ਉਹ ਸਾਰੇ ਥਾਵਾਂ ਤੇ ਹੁਣ ਫੂਕਿਆ ਜਾਣਾ। ਉਹਦਾ ਫੂਕਣੇ ਪੈ ਰਹੇ ਨੇ ਸਾਨੂੰ ਇਹ ਪੁਤਲੇ। ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡਾ ਆਜ਼ਾਦ ਭਾਰਤ ਦੇ ਅੰਦਰ ਸਾਨੂੰ ਇੱਕ ਸਾਡੇ ਸੰਵਿਧਾਨ ਨੇ ਰਾਈਟ ਦਿੱਤਾ ਕਿ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਜਿਹੜਾ ਸਾਡਾ ਅੰਦੋਲਨ ਕਰਨ ਦਾ, ਪ੍ਰੋਟੈਸਟ ਕਰਨ ਦਾ, ਆਪਦੀ ਆਵਾਜ਼ ਬੁਲੰਦ ਕਰਨ ਦਾ ਇੱਕ ਰਾਈਟ ਹੈ, ਉਹ ਰਾਈਟ ਨੂੰ ਸਾਡੇ ਨੂੰ ਇੱਥੇ ਹੀ ਕੁਚਲ ਦਿੱਤਾ ਗਿਆ। ਸਾਨੂੰ ਸਾਡੀ ਰਾਜਧਾਨੀ ਨਹੀਂ ਜਾਣ ਦਿੱਤੀ। ਉੱਥੇ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਰਾਈਟ ਕੁਚਲਿਆ, ਦੂਸਰਾ ਅਗਲਾ ਗੁਨਾਹ ਕਿ ਸਾਡੇ ਨੌਜਵਾਨ ਨੂੰ ਕਤਲ ਕੀਤਾ, ਤੀਸਰਾ ਉਸ ਤੋਂ ਗਾਹਾਂ ਵਾਲਾ ਗੁਨਾਹ ਕਿ ਸਾਡੀ ਮਸ਼ੀਨਰੀ ਜਿਹਦਾ ਕਸੂਰ ਕੋਈ ਨਹੀਂ, ਉਹ ਤੋੜੀ ਗਈ, ਤੇ ਉਸ ਤੋਂ ਵੱਡਾ ਗੁਨਾਹ ਕਿ ਇਨਵੈਸਟੀਗੇਸ਼ਨ ਵੀ ਉਸੇ ਸਟੇਟ ਦੇ ਲੋਕ ਕਰਨਗੇ ਜਿਹੜੇ ਲੋਕ, ਜਿਹੜੀ ਸਟੇਟ ਦੀ ਸਰਕਾਰ ਨੇ ਸਾਡੇ ਤੇ ਗੋਲੀਆਂ ਮਾਰੀਆਂ ਹੋਣ। ਸਾਨੂੰ ਇਨਸਾਫ ਦੀ ਉਮੀਦ ਨਹੀਂ ਆ। ਜਿਸ ਵੇਲੇ ਇੱਕ ਰਿਟਾਇਰ ਜੱਜ ਮੈਡਮ ਜੈਸ਼੍ਰੀ ਠਾਕੁਰ ਦੀ ਅਗਵਾਈ 'ਚ ਕਮਿਸ਼ਨ ਬਣਾ ਕੇ ਸ਼ੁਭਕਰਨ ਦੇ ਇਸ ਮਾਮਲੇ ਨੂੰ ਸਾਰੇ ਨੂੰ ਜਾਂਚ ਕਰਨ ਦੇ ਉਹਨੂੰ ਰਾਈਟ ਦਿੱਤੇ, ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੀ ਹੈ ਕਿ ਜੇਕਰ ਇਹ ਕਮਿਸ਼ਨ ਜਾਂਚ ਕਰੇਗਾ ਤਾਂ ਸਾਡੇ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ। ਸਭ ਤੋਂ ਵੱਡੀ ਗੱਲ, ਇਹਦਾ ਮਤਲਬ ਤੁਸੀਂ ਆਪਦੇ ਅਫਸਰਾਂ ਨੂੰ ਥਾਪੀਆਂ ਦੇ ਕੇ ਰੱਖਣਾ ਚਾਹੁੰਦੇ ਹੋ ਕਿ ਤੁਸੀਂ ਗੋਲੀਆਂ ਮਾਰ ਕੇ ਮਾਰੋ ਹੋਰ। ਫਿਰ ਅਗਲੀ ਲਾਈਨ 'ਚ ਇਹ ਕਹਿੰਦੇ ਨੇ ਕਿ ਭਵਿੱਖ ਦੇ ਵਿੱਚ ਕੋਈ ਗੋਲੀ ਨਹੀਂ ਚਲਾਏਗਾ। ਫਿਰ ਇਹ ਗੱਲ ਕਹੀ, ਇਹਦਾ ਮਤਲਬ ਤੁਸੀਂ ਗੋਲੀਆਂ ਚਲਾਉਣ ਵਾਸਤੇ ਛੁੱਟੀ ਲੈਣੀ ਚਾਹੁੰਦੇ ਹੋ। ਤੁਹਾਡੇ ਕੋਈ ਜਾਂਚ ਕਰੇਗਾ ਕਮਿਸ਼ਨ ਤੇ ਤੁਸੀਂ ਜਾਂਚ ਨਹੀਂ ਸਮਝਦੇ ਕਿ ਜਾਂਚ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਕਿ ਤੁਸੀਂ ਇਹ ਗੁਨਾਹ ਕੀਤਾ ਤੇ ਜਾਂਚ ਤੋਂ ਅੱਜ ਬਚਣਾ ਚਾਹੁੰਦੇ ਹੋ। ਸਾਡੀ ਉਸ ਤੋਂ ਅੱਗੇ ਮਾਨਯੋਗ ਹਾਈ ਕੋਰਟ ਨੂੰ ਅਪੀਲ ਆ ਅੱਜ ਦੇ ਇਸ ਪ੍ਰੋਟੈਸਟ ਦੇ ਮਾਧਿਅਮ ਤੋਂ ਤੁਹਾਡੇ ਚੈਨਲਾਂ ਦੇ ਰਾਹੀਂ ਕਿ ਜਿਹੜੇ ਲੋਕ ਜਾਂਚ ਕਰਵਾਉਣੀ ਵੀ ਠੀਕ ਨਹੀਂ ਸਮਝਦੇ ਤੇ ਰਹਿੰਦੀ ਮੋਹਰ ਉਹਨਾਂ ਨੇ ਇਸ ਗੱਲ ਤੇ ਲਾਤੀ ਵੀ ਅਸੀਂ ਤਾਂ ਹਾਂ ਮਾਰੇ ਆ। ਜਦੋਂ 6 ਅਫਸਰਾਂ ਦੇ ਨਾਂ ਉਹਨਾਂ ਨੇ ਰਾਸ਼ਟਰਪਤੀ ਅਵਾਰਡ ਦੇ ਲਈ ਰਿਕਮੈਂਡ ਕਰਤੇ ਕਿ ਇਹਨਾਂ ਲੋਕਾਂ ਨੇ ਕਿਸਾਨਾਂ ਨੂੰ ਰੋਕਿਆ ਹੈ, ਤਾਂ ਇਹਨਾਂ ਨੂੰ ਬਹਾਦਰੀ ਦੇ ਅਵਾਰਡ ਮਿਲਣੇ ਚਾਹੀਦੇ ਨੇ। ਇਹਦਾ ਮਤਲਬ ਕਲੀਅਰ ਹੋ ਗਿਆ ਕਿ ਉਹ ਸਾਰਾ ਹਰਿਆਣਾ ਦੀ ਪੂਰੀ ਸਰਕਾਰ ਉਹਨਾਂ ਦੇ ਸ਼ੈਲਟਰ ਤੇ ਹੈ, ਉਹਨਾਂ ਦੇ ਮਗਰ ਖੜੀ ਹੈ, ਤਾਂ ਫਿਰ ਸਾਨੂੰ ਉੱਥੋਂ ਇਨਸਾਫ ਨਹੀਂ ਮਿਲਣਾ। ਇਸ ਲਈ ਪਹਿਲੀ ਮੰਗ ਆ ਸਾਡੀ ਕਿ ਇਹ ਕਿਸੇ ਤਰ੍ਹਾਂ ਦਾ ਵੀ ਅਜਿਹੇ ਲੋਕਾਂ ਨੂੰ ਆਜ਼ਾਦ ਭਾਰਤ ਦੇ ਅੰਦਰ ਅਵਾਰਡ ਨਾ ਅੱਜ ਤੱਕ ਮਿਲਿਆ ਤੇ ਨਾ ਭਵਿੱਖ ਦੇ ਵਿੱਚ ਮਿਲਣਾ ਚਾਹੀਦਾ। ਸਗੋਂ ਸਾਡਾ ਸੰਵਿਧਾਨਕ ਰਾਈਟ ਕੁਚਲਣ ਦੇ ਸਬੰਧ 'ਚ ਇਹ ਅਧਿਕਾਰੀਆਂ ਦੀ ਜਗ੍ਹਾ ਜੇਲ੍ਹ ਬਣਦੀ ਹੈ, ਜੇਲ੍ਹ ਜਾਣੀ ਚਾਹੀਦੀ ਹੈ। ਦੂਜੀ ਜਿਹੜੀ ਗੱਲ ਹੈ ਕਿ ਹਰਿਆਣੇ ਦੇ ਅਧਿਕਾਰੀਆਂ ਨੂੰ ਦਿੱਤੀ ਹੋਈ ਇਨਵੈਸਟੀਗੇਸ਼ਨ ਸਾਡੀ ਇੱਥੋਂ ਤਬਦੀਲ ਕੀਤੀ ਜਾਏ ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸ਼੍ਰੀਮਤੀ ਜੈਸ਼੍ਰੀ ਠਾਕੁਰ ਦੀ ਅਗਵਾਈ 'ਚ ਇੱਕ ਜਾਂਚ ਕਮਿਸ਼ਨ ਬਣਿਆ ਇੱਕ ਰਿਟਾਇਰ ਜੱਜ ਦੀ ਅਗਵਾਈ 'ਚ। ਅਸੀਂ ਮੰਗ ਕਰਦੇ ਹਾਂ ਮਾਨਯੋਗ ਹਾਈ ਕੋਰਟ ਤੋਂ ਕਿ ਦੁਬਾਰਾ ਇਹਦੇ ਤੇ ਮੁੜ ਨਜ਼ਰਸਾਨੀ ਕਰਕੇ ਇਹਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਇਹ ਅਜਿਹੀ ਕਿਸੇ ਹਸਤੀ ਨੂੰ ਦਿੱਤੀ ਜਾਏ ਜਿੱਥੋਂ ਸਾਨੂੰ ਇਨਸਾਫ ਮਿਲ ਸਕੇ। ਹਰਿਆਣਾ ਗਵਰਨਮੈਂਟ ਤੋਂ ਇਹ ਜਿਹੜੀ ਇਨਵੈਸਟੀਗੇਸ਼ਨ ਨਾ ਕਰਵਾਈ ਜਾਏ। ਇਹਦੇ ਵਿਰੋਧ ਦੇ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਅੱਜ ਪੁਤਲੇ ਫੂਕ ਕੇ ਇਹ ਸੁਨੇਹਾ ਅੱਜ ਪੂਰੇ ਵਰਲਡ ਦੇ ਵਿੱਚ ਲਿਜਾਣਾ ਚਾਹ ਰਹੇ ਹਾਂ। ਉਹ ਅਸੀਂ ਇੱਥੋਂ ਅੱਜ ਪੁਤਲਾ ਫੂਕ ਕੇ ਦੇਵਾਂਗੇ। ਸਾਡੇ ਵੀਰ ਕੋਟ ਬੁੱਢਾ ਜੀ ਇਸ ਪੁਤਲੇ ਨੂੰ ਅਗਨੀ ਦੇਣਗੇ। ਲਓ ਜੀ।
ਪਿੱਛੇ ਹੋ ਜਾਓ ਥੋੜਾ।
ਸਾਰੇ ਵੀਰ ਮਾੜੇ ਮਾੜੇ ਪਿੱਛੇ ਹੋ ਜਾਓ।
ਲਓ ਜੀ, ਲਓ। ਮੱਥਾ ਵੀ ਟੇਕ ਦਿਓ ਇੱਥੇ ਪਾਸੇ।
ਪਿੱਛੇ ਭੱਜੋਗੇ ਜਦੋਂ ਸੇਕ ਲੱਗਿਆ।
ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ!
ਥੋੜੇ ਖੁੱਲੇ ਹੋ ਜਾਓ ਜੀ।
ਮੁਰਦਾਬਾਦ! ਮੁਰਦਾਬਾਦ! ਜਨਤਾ ਪਾਰਟੀ ਮੁਰਦਾਬਾਦ! ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣੇ ਤੋਂ ਇਹ ਸਾਡੀ ਇਸ ਸ਼ੁਭਕਰਨ ਦੀ ਇਨਵੈਸਟੀਗੇਸ਼ਨ ਵਾਪਸ ਲਓ। ਵਾਪਸ ਲਓ, ਵਾਪਸ ਲਓ। ਹਰਿਆਣਾ ਸਰਕਾਰ ਤੋਂ ਸ਼ੁਭਕਰਨ ਦੀ ਇਨਵੈਸਟੀਗੇਸ਼ਨ ਵਾਪਸ ਲਓ। ਵਾਪਸ ਲਓ।